ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਨਵੀਂ ਗੱਟੀ ਰਾਜੋਕੇ ਪਿੰਡ ਫਿਰੋਜ਼ਪੁਰ ਜ਼ਿਲ੍ਹਾ, ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਖੜ੍ਹੇ ਹਾਂ ਔਰ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਤੇ ਸ਼ੁਕਰਾਨਾ ਕਰਕੇ ਗੁਰੂ ਮਹਾਰਾਜ ਦਾ ਕਣਕ ਦੀ ਬਿਜਾਈ ਸ਼ੁਰੂ ਕਰਨ ਲੱਗੇ ਹਾਂ ਜੀ। ਪਿਛਲੇ 5 ਦਿਨਾਂ ਤੋਂ ਇੱਥੇ ਪਹਿਲਾਂ ਫਸਲਾਂ ਬੀਜਣ ਵਾਸਤੇ ਜ਼ਮੀਨ ਨੂੰ ਵਾਹ ਕੇ, ਸੁਹਾਗਾ ਮਾਰ ਕੇ ਤਿਆਰ ਕੀਤਾ ਗਿਆ ਤੇ ਅੱਜ ਬਿਲਕੁਲ ਜ਼ਮੀਨ ਤਿਆਰ ਬਰ ਤਿਆਰ ਆ। ਹੁਣ ਬਿਜਾਈ ਦਾ ਕੰਮ ਸ਼ੁਰੂ ਹੋਣਾ ਤੇ ਬਿਜਾਈ ਦੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬਾਬਾ ਜੀ ਪਹਿਲਾਂ ਅਰਦਾਸ ਕਰਨਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਅਗਲਾ ਜਿਹੜਾ ਹੈਗਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸਾਰੇ ਮੇਰੇ ਵੀਰ ਸਿਰ ਢੱਕ ਲਓ, ਪੈਰਾਂ 'ਚੋਂ ਜੋੜੇ ਕੱਢ ਲਓ।
ਸਤਿਨਾਮ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਨੇ ਤਾਪ ਨਿਵਾਰਨਹਾਰਾ, ਦੁਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਨ ਕੀ ਪ੍ਰਭ ਅੱਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਇ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਇ। ਸਭ ਥੀ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥੀ ਹੋਏ ਸਹਾਇ, ਸਭ ਥੀ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹੱਠੀਆਂ ਜਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਧਰਮ ਸਿਰ ਉੱਤੇ ਦੇਗ ਚਲਾਈ, ਤੇਗ ਵਾਈ ਦੇ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸਿਰ ਉੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜ੍ਹੇ, ਤਨ ਆਰਿਆਂ ਦੇ ਨਾਲ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿੰਨਾਂ ਸਿੰਘਾਂ ਸਿੰਘਣੀਆਂ ਮਾਸੂਮ ਬੱਚਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ। ਪ੍ਰਥਮੇ ਸੋ ਖਾਲਸਾ ਜੀ ਕੋ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ। ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿੱਤ ਆਵੇਗਾ ਸਭ ਸੁਖ ਹੋਵੇ। ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰਛਿਆ ਰਹੇ, ਦੇਗ ਤੇਗ ਫਤਿਹ ਬਿਰਦ ਕੀ ਪਾਏ ਪੰਥ ਕੀ ਜੀਤ। ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸਿਰ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਰਨਾਰਿਆਂ ਦੇ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਸਿੰਘਾਂ ਸਿੰਘਣੀਆਂ ਮਾਸੂਮ ਬੱਚਿਆਂ ਦੀ ਪਵਿੱਤਰ ਕਮਾਈ ਦਾ ਧੰਨ ਧੰਨ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਸਾਹੁ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕੀ ਜੈਕਾਰ ਹੋਏ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਰਦਾ ਰਾਖਾ ਆਪ ਹੀ ਅਕਾਲ ਪੁਰਖ ਵਾਹਿਗੁਰੂ। ਹੇ ਪੰਥ ਦੇ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਗੁਰਦੁਆਰਿਆਂ ਤੇ ਹੋਰ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਪਿਆਰੇ ਖਾਲਸਾ ਜੀ ਕੋ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਹੋਟਿਆਂ ਦੀ ਓਟ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਆਪ ਜੀ ਦੇ ਚਰਨ ਕਮਲਾਂ ਵਿੱਚ ਹੱਥ ਜੋੜ ਕੇ ਅਰਦਾਸ ਬੇਨਤੀ ਜੋਤਰੀ ਕੀਤੀ ਜਾਂਦੀ। ਪਾਤਸ਼ਾਹ, ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਪਾਤਸ਼ਾਹ, ਗੁਰੂ ਘਰ ਦੇ ਸੇਵਕ ਮਨੁੱਖਤਾ ਸੇਵਾ ਪਰਿਵਾਰ, ਮਨੁੱਖਤਾ ਸੇਵਾ ਪਰਿਵਾਰ ਵੱਲੋਂ ਪਾਤਸ਼ਾਹ ਪਿੰਡ ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ ਪਾਤਸ਼ਾਹ ਮਨੁੱਖਤਾ ਸੇਵਾ ਵਾਲੇ ਪਾਤਸ਼ਾਹ ਪਹੁੰਚੇ ਹੋਏ ਹਨ, ਜਿਨ੍ਹਾਂ ਨੇ ਸਾਰੀ ਪੈਲੀ ਵਾਹ ਲਈ ਹੈ। ਪਾਤਸ਼ਾਹ, ਪੈਲੀ ਜ਼ਮੀਨ ਵਾਹੇ ਤੋਂ ਬਾਅਦ ਸੇਵਕ ਪਰਿਵਾਰ ਐਟਮ ਬਿਜਾਈ ਕਰਨ ਲੱਗੇ ਹਨ, ਬਿਜਾਈ ਕਰਨ ਦੀ ਆਗਿਆ ਬਖਸ਼ੋ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੋਲੇ ਸੋ ਨਿਹਾਲ, ਸਤਿ ਸ੍ਰੀ
ਵਾਹਿਗੁਰੂ ਜੀ ਕੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਜਿਵੇਂ ਆਪਾਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਬਿਜਾਈ ਸ਼ੁਰੂ ਕਰਾਂਗੇ। ਟਰੈਕਟਰਾਂ ਦੇ ਵਿੱਚ ਪਿੱਛੇ ਕਾਕਾ ਦਿਖਾਓਗੇ, ਮਸ਼ੀਨਾਂ ਮਗਰ ਪਾਈਆਂ ਹੋਈਆਂ, ਕਣਕ ਦਾ ਬੀਜ ਤੇ ਖਾਦ ਆ ਜਿਹੜੀ ਉਹ। ਟਰੈਕਟਰਾਂ ਵਾਲੇ ਬੰਦੇ ਵੀਰੇ ਉੱਪਰ ਹੋ ਜਾਓ। ਤੇ ਉਹ ਭਰੀਆਂ ਹੋਈਆਂ ਮਸ਼ੀਨਾਂ, ਡਰਿਲ ਮਸ਼ੀਨਾਂ ਵੀ ਆ ਤੇ ਸੁਪਰ ਸੀਡਰ ਵੀ ਆ। ਤਿੰਨ ਸੁਪਰ ਸੀਡਰ ਆ ਸਾਡੇ ਕੋਲੇ ਤੇ ਬਾਕੀ ਡਰਿਲ ਮਸ਼ੀਨਾਂ ਵਾ ਜੀ। ਇਹ ਮੱਤਾ ਸੀਡ ਫਾਰਮ ਤੋਂ ਕਣਕ ਬਹੁਤ ਵਧੀਆ ਬੀਜ ਮਿਲ ਗਿਆ ਸੀ। ਔਰ ਡਾਈ ਰੇਹ ਸਾਡੇ ਕੋਲੇ ਸਿਰਫ 50 ਗੱਟੇ ਹੀ ਆ ਜੀ, ਜਿਹਦੇ ਵਿੱਚੋਂ 15 ਗੱਟੇ ਅਸੀਂ ਪਾ ਲਏ ਆ। ਬਾਕੀ ਹੁਣ ਜਿਵੇਂ ਜਿਵੇਂ ਹੈਗਾ ਆ ਦੇਖੋ, ਆਹ ਸਾਰੀਆਂ ਮਸ਼ੀਨਾਂ ਜਿਹੜੀਆਂ ਫੁੱਲ ਹੋ ਗਈਆਂ ਵਾ। ਹੁਣ ਇਹ ਜਿਹੜੀਆਂ, ਹਾਂ, ਲੱਡੂ ਵੰਡਣ ਲੱਗੋ ਆ, ਵੰਡੋ। ਲਿਆ ਫੜਾ ਦੇ ਇੱਕ ਡੱਬਾ ਮੈਨੂੰ।
ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ ਤੇ ਕਰਮਾਂ ਤੇ ਭਾਗਾਂ ਵਾਲੇ ਹੋਣ ਇੱਕ ਕਿਸਾਨ ਵੀਰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਫਸਲ ਬੀਜੀ ਜਾ ਰਹੀ ਆ। ਤੇ ਸੁਪਰ ਸੀਡਰ ਆ ਸਾਡੇ ਕੋਲੇ ਤਿੰਨ, ਇਸ ਪਾਸੇ ਤੁਸੀਂ ਦੇਖਦੇ ਹੋ ਇਹ ਵੱਡੀਆਂ ਮਸ਼ੀਨਾਂ ਵਾ, ਸੁਪਰ ਸੀਡਰ ਜਿਨ੍ਹਾਂ ਨੂੰ ਕਹਿੰਦੇ ਆ। ਇਹਨਾਂ ਦੇ ਨਾਲ ਉਹ ਖੇਤਾਂ ਦੀ ਬਿਜਾਈ ਹੋਣੀ ਆ ਜਿੱਥੇ ਜਿਵੇਂ ਪਰਾਲੀ ਜ਼ਿਆਦਾ ਸੀ, ਕਿਉਂਕਿ ਝੋਨਾ ਖੜਾ ਹੀ ਗਲ ਗਿਆ ਖੇਤਾਂ ਦੇ ਵਿੱਚ, ਮੁੰਜਰਾਂ ਤੇ ਆਇਆ ਹੋਇਆ ਸੀ ਝੋਨਾ ਤੇ ਉਹ ਜਮਾਂ ਹੀ ਗਲ ਗਿਆ ਸੀ। ਤੇ ਆਹ ਦੇਖੋ, ਇਹ ਉਹ ਖੇਤ ਆ ਜਿੱਥੇ ਸੁਪਰ ਸੀਡਰ ਨਾਲ ਬੀਜੇ ਜਾਣੇ ਆ ਖੇਤ ਇਹ, ਕਿਉਂਕਿ ਇਹ 'ਚ ਪਰਾਲੀ ਬਹੁਤ ਆ। ਤੇ ਜਿਹੜੇ ਕੁਝ ਖੇਤ ਬਿਲਕੁਲ ਠੀਕ ਆ, ਤਿਆਰ ਹੋ ਗਏ ਨੇ, ਉਹਨਾਂ ਦੀ ਬਿਜਾਈ ਹੋ ਗਈ ਆ, ਤੇ ਉੱਥੇ ਆਪਾਂ ਜਿਹੜਾ ਹੈਗਾ ਡਰਿਲ ਮਸ਼ੀਨਾਂ ਦੇ ਨਾਲ ਬਿਜਾਈ ਹੋ ਜੂਗੀ ਉੱਥੇ। ਤੇ ਅੱਜ ਇਹ ਵੀਰੇ ਹੁਣੀ ਸਾਡੇ ਕੋਲੇ ਸ਼ੇਰ ਖਾਂ ਪਿੰਡ ਤੋਂ, ਜੀਰੇ ਤੋਂ ਇੱਕ ਸੁਪਰ ਸੀਡਰ ਤੇ ਟਰੈਕਟਰ ਲੈ ਕੇ ਆਏ ਹੋਏ ਨੇ। ਤੇ ਇਦਾਂ ਹੀ ਸਾਡੇ ਕੋਲੇ ਆਪਾਂ ਸਾਰੇ ਟਰੈਕਟਰ ਵਾਲੇ ਵੀਰਾਂ ਨੂੰ ਮਿਲਾਉਂਦੇ ਆ। ਇਹ ਵੀਰੇ ਹੁਣੀ ਸਾਡੀ ਵੀਡੀਓ ਦੇਖਦੇ ਸੀਗੇ, ਜਦੋਂ ਵੀਡੀਓ 'ਚ ਇਹਨਾਂ ਨੇ ਸੁਣਿਆ ਵੀ ਸਾਨੂੰ ਸੁਪਰ ਸੀਡਰ ਦੀ ਜਾਂ ਟਰੈਕਟਰ ਦੀ ਲੋੜ ਆ, ਨੇੜੇ ਸੀ ਇੱਥੋਂ 50-60 ਕਿਲੋਮੀਟਰ ਤੇ ਸੀਗੇ, ਤੇ ਟਰੈਕਟਰ ਲੈ ਕੇ, ਸੁਪਰ ਸੀਡਰ ਲੈ ਕੇ ਇੱਥੇ ਆਏ ਨੇ। ਤੇ ਇਦਾਂ ਹੀ ਇਹ ਵੀਰੇ ਹੁਣੀ, ਵੀਰੇ ਤੁਸੀਂ ਪਿੰਡੋਂ ਹੀ ਇੱਥੋਂ? ਕੀ ਨਾਂ ਤੁਹਾਡਾ? ਸੋਨਾ ਸਿੰਘ ਆ ਵੀਰਾ, ਇਹ ਇਸੇ ਪਿੰਡ ਤੋਂ ਹੀ ਆ ਵੀਰਾ। ਇਹ ਵੀ ਸੁਪਰ ਸੀਡਰ ਆਪਣਾ ਲੈ ਕੇ ਇੱਥੇ ਆਏ ਨੇ, ਜਿਹੜਾ ਤੇਲ ਬੀਜ ਦੀ ਸੇਵਾ ਕਰੀ ਜਾ ਰਹੀ ਹੈ, ਪਰ ਟਰੈਕਟਰ ਵੀਰੇ ਉਹਨਾਂ ਨੇ ਪਿੰਡ ਵਾਲਿਆਂ ਨੇ ਲਿਆਂਦਾ। ਇਹ ਕਿੱਧਰ ਗਿਆ ਆਪਣਾ ਜਗਦੀਪ? ਆ ਜਾਓ, ਆ ਜਾਓ ਵੀ, ਆ ਜਾਓ ਜਗਦੀਪ ਸਿੰਘ ਜੀ। ਇਹ ਸਾਡਾ ਪ੍ਰਾਹੁਣਾ ਵੀ ਹੈ ਭਾਈ ਜਗਦੀਪ ਸਿੰਘ, ਤੇ ਵਾਹਿਗੁਰੂ ਮਿਹਰ ਕਰੇ ਇਹਨੂੰ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਇਹ ਵੀ ਸੁਪਰ ਸੀਡਰ ਲੈ ਕੇ ਬੌਡੇ ਪਿੰਡ ਤੋਂ ਬਾਈ ਇੱਥੇ ਪਹੁੰਚਿਆ। ਤੇ ਇਦਾਂ ਹੀ ਇਹ ਟਰੈਕਟਰ ਦੇ ਵਿੱਚ ਹਨੀ ਕਿੱਥੇ ਆ? ਇਹ ਕੋਠੇ ਰਾਲਾਂ ਤੋਂ। ਤੇ ਇੱਧਰ ਮੰਨਾ ਆਪਣਾ ਸਾਡਾ ਦੁੱਲਾ ਸਿੰਘ ਲੱਡੂ ਵੰਡੀ ਜਾਂਦਾ ਵਾ। ਇਹ ਮੁੱਦਕੀ ਤੋਂ ਆਏ ਨੇ ਵੀਰ ਹੁਣੀ। ਇਹ ਵੀਰ ਹੁਣੀ ਪਿੰਡੋਂ ਹੀ ਆ ਵੀਰੇ? ਟਰੈਕਟਰ ਵੀ ਪਿੰਡ ਦਾ ਹੀ ਹੈ ਨਾ? ਅੱਛਾ, ਬੁਰਜ ਵਾਲਾ ਟਰੈਕਟਰ ਆਪਣਾ, ਇਹ ਬੁਰਜ ਹਰੀ ਸਿੰਘ ਵਾਲਾ ਦਾ ਸਾਡਾ ਟਰੈਕਟਰ ਆ, ਇਹ ਵੀ ਉੱਥੋਂ ਆਇਆ ਵਾ, ਸਨੀ ਜਸਵੀਰ ਸਿੰਘ ਜੀ ਉਹਨਾਂ ਵੱਲੋਂ ਭੇਜਿਆ ਗਿਆ। ਤੇ ਇਹ ਹਸਨਪੁਰ ਤੋਂ ਮਨੁੱਖਤਾ ਦੀ ਸੇਵਾ ਦਾ ਟਰੈਕਟਰ ਆ ਜੀ 963, ਬਾਪੂ ਸਾਡੇ ਸੇਵਾਦਾਰ ਨੇ ਉੱਥੋਂ ਦੀ ਮਨੁੱਖਤਾ ਦੀ ਸੇਵਾ ਦੇ। ਤੇ ਇੱਧਰ ਇਹ ਟਰੈਕਟਰ ਕੋਠੇ ਰਾਲਾਂ ਤੋਂ ਆ, ਬਲਵਿੰਦਰ ਸਿੰਘ ਸਾਡਾ ਬਿੰਦਾ ਵੀਰ, ਬਰਿੰਦਰਜੀਤ ਸਿੰਘ, ਭੁਪਿੰਦਰ ਸਿੰਘ ਗਿੱਲ। ਤੇ ਇਹ ਵੀਰਾ ਵੀ ਬੌਡਿਆਂ ਤੋਂ ਆ? ਇਹ ਵੀਰਾ ਬੌਡਿਆਂ ਤੋਂ ਆ। ਤੇ ਇੱਧਰ ਇਹ ਨਾਰੰਗਵਾਲ ਤੋਂ ਆ ਟਰੈਕਟਰ ਗਰੇਵਾਲ ਸਾਹਿਬ ਦਾ, ਤੇ ਇਹ ਵੀਰਾ ਇੱਥੋਂ ਸੇਵਾ ਕਰਾ ਰਿਹਾ। ਤੇ ਇਹਦੇ ਪਿੱਛੇ ਜਿਹੜੇ ਟਰੈਕਟਰ ਖੜੇ ਦੇਖਦੇ ਹੋ, ਇਹ ਟਰੈਕਟਰ ਆ ਜਿਵੇਂ ਜਿਨ੍ਹਾਂ ਨੇ ਸੁਹਾਗੇ ਮਾਰਨੇ ਜਾਂ ਬਾਅਦ ਦੇ ਵਿੱਚ ਜਿਹੜੀ ਕੋਈ ਮਾੜੀ ਮੋਟੀ ਹੋਰ ਦਿੱਕਤ ਆ, ਕਿਉਂਕਿ ਸਾਡੇ ਕੋਲੇ ਡਰਿੱਲ ਮਸ਼ੀਨਾਂ ਹੋਰ ਹੈ ਨਹੀਂ, ਟਰੈਕਟਰ ਹੈਗੇ ਆ ਤੇ ਡਰਿੱਲ ਮਸ਼ੀਨਾਂ ਜੇ ਹੋਣ ਤਾਂ ਦੂਸਰੇ ਟਰੈਕਟਰ ਵੀ ਲਾ ਦਈਏ। 300 ਏਕੜ ਜ਼ਮੀਨ ਆ ਤੇ ਅੱਜ ਕੋਸ਼ਿਸ਼ ਆ 50-60 ਕਿੱਲੇ ਜ਼ਮੀਨ ਦੀ ਅੱਜ ਬਿਜਾਈ ਹੋ ਜੂ, ਪਰ ਸਾਡੇ ਕੋਲੇ ਅੱਜ ਦੀ ਬਿਜਾਈ ਵਾਸਤੇ ਸਿਰਫ 47 ਗੱਟੇ ਆ ਡਾਈ ਦੇ, ਤੇ ਜਿਹੜਾ ਹਰ ਇੱਕ ਕਿੱਲੇ 'ਚ ਇੱਕ ਗੱਟਾ ਪੈਂਦਾ ਤੇ 47 ਕਿੱਲਿਆਂ ਦਾ ਸਾਡੇ ਕੋਲੇ ਡਾਈ ਆ। ਬੀਜ ਸਾਡੇ ਕੋਲੇ, ਇੱਧਰ ਆ ਜਾ ਕਾਕੇ ਅੱਗੇ, ਬੀਜ ਸਾਡੇ ਕੋਲੇ ਹੈਗਾ, ਬੀਜ ਦੇ ਸਾਡੇ ਕੋਲ 300 ਗੱਟਾ ਪੂਰਾ ਹੋ ਗਿਆ, 275, ਪਰ ਡਾਈ ਰੇਹ ਆ ਜਿਹੜਾ DAP, ਇਹ ਸਾਡੇ ਕੋਲੇ 47 ਗੱਟੇ ਹੀ ਆ ਸਿਰਫ। ਤੇ ਜੇ ਕੋਈ ਭੈਣ ਭਰਾ ਦਾ ਕਾਲ ਆ ਗਿਆ ਤਾਂ ਅੱਜ ਸਾਰਾ ਦਿਨ ਚੱਲ ਪੂਗਾ ਕੰਮ, ਨਹੀਂ ਤਾਂ ਫਿਰ ਕੱਲ੍ਹ ਨੂੰ ਅਸੀਂ ਗੱਲ ਕੀਤੀ ਆ, ਉਧਰੋਂ ਸਾਡੇ ਇਲਾਕੇ ਚੋਂ ਅਸੀਂ ਲੈ ਕੇ ਆਵਾਂਗੇ DAP। ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਸਾਨੂੰ ਤੇ ਦੇਖਦੇ ਹਾਂ ਬਾਕੀ ਵਾਹਿਗੁਰੂ ਜੀ ਕਿੱਦਾਂ ਸੇਵਾ ਲੈਂਦੇ ਨੇ। ਪਰ ਤੁਹਾਡੀਆਂ ਦੁਆਵਾਂ ਅਰਦਾਸਾਂ ਸਦਕਾ ਨਵੀਂ ਗੱਟੀ ਰਾਜੋਕੇ ਪਿੰਡ, ਜਿੱਥੇ ਹੜ੍ਹਾਂ ਦੀ ਮਾਰ ਪਈ ਸੀ, ਜਿੱਥੇ ਆਹ ਜਿਹੜੇ ਖੇਤਾਂ 'ਚ ਅਸੀਂ ਖੜ੍ਹੇ ਹਾਂ, ਇੱਥੇ 6-6 7-7 ਫੁੱਟ ਪਾਣੀ ਵਗ ਗਿਆ ਸੀਗਾ ਤੇ ਫਸਲਾਂ ਖੜ੍ਹੀਆਂ ਹੀ ਤਬਾਹ ਹੋ ਗਈਆਂ ਸੀ ਬਿਲਕੁਲ। ਤੇ ਉੱਥੇ ਦੁਬਾਰਾ ਮੁੜ ਸੁਰਜੀਤ ਕਰਨ ਲਈ, ਇਹਨਾਂ ਖੇਤਾਂ ਦੀ ਬਿਜਾਈ ਕਰਨ ਲਈ ਅਸੀਂ ਇਹ ਉਪਰਾਲਾ ਕੀਤਾ ਸੀ। ਮਨੁੱਖਤਾ ਦੀ ਸੇਵਾ ਪਰਿਵਾਰ ਦੀ ਝੋਲੀ ਇਹ ਸੇਵਾ ਪਈ ਸੀਗੀ। ਨਾਲ ਸਾਡੇ ਗੁਰਧਿਆਨ ਸਿੰਘ ਵੀਰ ਹੁਣੀ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਵਾਲੇ, ਜਿਨ੍ਹਾਂ ਨੇ ਸਾਡਾ ਨਾਲ ਪੂਰਾ ਡਟ ਕੇ ਸਾਥ ਦਿੱਤਾ। ਔਰ ਇਹ ਸਾਰੇ ਖੇਤ ਜਿਹੜੇ ਤੁਸੀਂ ਦੇਖਦੇ ਹੋ ਵਾਹੇ ਹੋਏ, ਇਹ ਸਾਰੇ ਖੇਤ ਪਿਛਲੇ 5 ਦਿਨਾਂ ਤੋਂ ਵਹਾਈ ਦਾ ਕੰਮ ਚੱਲਦਾ ਸੀ। 300 ਏਕੜ ਜ਼ਮੀਨ ਆ ਜਿਹੜੀ, ਉਹਦੀ ਵਹਾਈ ਹੋ ਚੁੱਕੀ ਆ ਔਰ ਸੁਹਾਗਾ ਮਾਰ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ ਖੇਤ। ਤੇ ਅੱਜ ਅਸੀਂ ਬਿਜਾਈ ਦਾ ਕੰਮ ਸ਼ੁਰੂ ਕਰਤਾ। ਸਾਡੀ ਟੀਮ ਇੱਥੇ ਗੁਰਦੁਆਰਾ ਸਾਹਿਬ 'ਚ ਹੀ ਰਹਿ ਰਹੀ ਆ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਅਸੀਂ ਰਿਹਾਇਸ਼ ਕੀਤੀ ਹੋਈ ਹੈ ਇੱਥੇ, ਤੇ ਇੱਥੇ ਰਹਿ ਕੇ ਹੀ ਸਾਡੇ ਵੀਰ ਆ ਜਿਹੜੇ ਪਿਛਲੇ 5 ਦਿਨਾਂ ਤੋਂ ਸੇਵਾ ਕਰ ਰਹੇ ਨੇ। ਤੇ ਇਹ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਪਿੰਡ ਆ। ਜਿਹੜੇ ਤੁਸੀਂ ਦੇਖਦੇ ਹੋ ਆ ਵੱਟ ਬਣੀ ਹੋਈ ਆ, ਬੰਨ੍ਹ, ਇਹ ਪਾਕਿਸਤਾਨ ਦਾ ਬਾਰਡਰ ਆ। ਇੱਥੇ ਤਾਰਾਂ ਲੱਗੀਆਂ ਹੋਈਆਂ, ਤਾਰਾਂ ਦੇ ਪਾਰ ਵੀ ਇਹਨਾਂ ਦੀ ਜ਼ਮੀਨ ਆ ਖੇਤਾਂ ਵਾਲਾ ਇਹਨਾਂ ਪਿੰਡਾਂ ਦੀ, ਤੇ ਉੱਧਰ ਵੀ ਜਾਣਾ ਪੈਂਦਾ ਵਾ, ਉੱਧਰ ਪਰਮਿਸ਼ਨ ਲੈਣੀ ਪੈਂਦੀ ਹੈ ਬੀਜਣ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਟਰੈਕਟਰ ਲੈ ਕੇ। ਤੇ ਇੱਥੋਂ ਹੀ ਬੰਨ੍ਹ ਟੁੱਟਿਆ ਸੀ ਪਾਕਿਸਤਾਨ ਨੂੰ, ਤੇ ਜੇ ਉਹ ਬੰਨ੍ਹ ਨਾ ਟੁੱਟਦਾ ਤੇ ਆਹ ਪਿੰਡ ਬਹੁਤ ਜ਼ਿਆਦਾ ਮਾਰ ਹੋਰ ਪੈਣੀ ਸੀ, ਘਰ ਵੀ ਬਰਬਾਦ ਹੋ ਜਾਣੇ ਸੀ ਜਮਾਂ। ਤੇ ਇਹ ਜਿਵੇਂ ਗੁਰੂ ਘਰ ਆ, ਇਹਦੀ ਕੰਧਾਂ ਤੁਸੀਂ ਦੇਖੋਗੇ 4-4 5-5 ਫੁੱਟ ਪਾਣੀ ਇੱਥੋਂ ਦੀ ਵਗਿਆ ਹੋਇਆ, ਨਿਸ਼ਾਨ ਬਣੇ ਹੋਏ ਇੱਥੋਂ ਦੀ ਪਾਣੀ ਦੇ। ਤੇ ਇਹ ਬੜੇ ਛੋਟੇ ਕਿਸਾਨ ਨੇ, 4-4 5-5 ਏਕੜ ਵਾਲੇ ਕਿਸਾਨ ਨੇ ਸਾਰੇ। ਇਹ ਕੱਚੀਆਂ ਜ਼ਮੀਨਾਂ ਵਾਲੇ ਨੇ। ਸਭ ਤੋਂ ਵੱਡੀ ਗੱਲ ਇਹਨਾਂ ਦੀਆਂ ਰਜਿਸਟਰੀ ਵਾਲੀਆਂ ਜ਼ਮੀਨਾਂ ਨਹੀਂ ਹੈਗੀਆਂ। ਇਹ ਇੱਥੋਂ ਦੇ ਮੁਜ਼ਾਰੇ ਨੇ, ਜਿਵੇਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਾਹ ਬੀਜ ਸਕਦੇ ਨੇ, ਇਹ ਮਾਲਕ ਨਹੀਂ ਹੈਗੇ। ਨਾ ਇਹਨਾਂ ਨੂੰ ਕੋਈ ਮੁਆਵਜ਼ਾ ਮਿਲਦਾ ਵਾ ਇੱਥੇ ਕਿਸਾਨਾਂ ਨੂੰ, ਤੇ ਨਾ ਇਹਨਾਂ ਕਿਸਾਨਾਂ ਨੂੰ ਕੋਈ ਸਰਕਾਰੀ ਸਹੂਲਤ ਮਿਲਦੀ ਆ। ਪਰ ਵਾਹਿਗੁਰੂ ਨੇ ਕਿਰਪਾ ਕੀਤੀ, ਸਾਡੀ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਦਾ ਇੱਥੇ ਇਹ ਛੋਟਾ ਜਿਹਾ ਸੇਵਾ 'ਚ ਹਿੱਸਾ ਪਵਾਇਆ ਵਾ। ਵਾਹਿਗੁਰੂ ਕਿਰਪਾ ਕਰਨ, ਅਸੀਂ ਇਹ ਸੇਵਾ ਨੂੰ ਸੁੱਖੀ ਸਾਂਦੀ ਨੇਪਰੇ ਚਾੜ੍ਹ ਸਕੀਏ ਔਰ ਇਹ ਕੰਮ ਆ ਜਿਹੜਾ ਸਾਰਾ ਵਧੀਆ ਤਰੀਕੇ ਨਾਲ ਹੋ ਸਕੇ। ਹੁਣ ਟਰੈਕਟਰਾਂ ਦੀ ਤਿਆਰੀ ਆ। ਕਾਕਾ ਤੁਰੋ ਫਿਰ, ਲੱਗੋ। ਇੱਕ ਤਾਂ ਇੱਥੇ ਆ ਜਾਓ ਆ ਖੇਤ 'ਚ ਹੀ। ਬਾਈ ਆਪਣੇ ਸ਼ੇਰ ਖਾਂ ਵਾਲਿਆ, ਉਹਦੇ 'ਚ ਹਾਂ ਸੁਪਰ ਸੀਡਰ ਲੱਗਣਾ, ਇਹਦੇ 'ਚ ਲਾਓ। ਹਾਂ ਲੱਗੋ ਇਹਦੇ 'ਚ। ਤੇ ਦੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ
ਵੀਰ ਜੀ, ਬੇਨਤੀ ਸੀ ਇੱਕ ਵੀ ਉਦੋਂ ਵੀ ਜ਼ਿਕਰ ਕੀਤਾ ਵੀ ਆਪਣਾ ਘਰ ਹੈ ਦੂਰ, ਵੀ ਅਸੀਂ ਇੱਥੇ ਆਉਂਦੇ ਨਹੀਂ ਰਹੇ।
ਹਾਂ।
ਤੇ ਨਾ ਆਉਣ ਕਰਕੇ ਗੁਆਂਦ ਨਹੀਂ ਹੋਈ ਜ਼ਮੀਨ ਦੀ। ਤੇ ਮੇਰੀ ਹਾਂਜੀ ਹਾਂਜੀ ਹਾਂਜੀ।
ਨਹੀਂ, ਇਸੇ ਪਿੰਡ ਦੀ ਜ਼ਮੀਨ ਆ? ਕੋਈ ਨਾ, ਕਰਦੇ ਆਪਾਂ, ਕਰਾਂਗੇ, ਬੀਜਾਂਗੇ, ਕੋਈ ਸਾਰਾ ਨਹੀਂ ਕਰਾ ਕੇ ਜਾਵਾਂਗੇ।
ਤੇ ਉਹ ਜਾਣੀ ਕਿ ਮੈਂ ਬੇਨਤੀ ਸੁਣ ਲਓ ਨਾ ਵੀ ਮੇਰੇ ਕੋਲ ਇੱਕ ਕਿੱਲਾ ਥਾਂ ਸੀ, ਬਾਕੀ ਤਾਂ ਆਪਾਂ ਮਿਰਚਾਂ ਲੱਗ ਜਾਣੀਆਂ ਅੱਜ। ਤੇ ਮੈਂ ਕਿਹਾ ਚੱਲ ਵੀ ਸੀਡ ਮਿਲ ਜਾਂਦਾ ਤੇ ਅਸੀਂ ਮਗਰੋਂ।
ਓਕੇ, ਕੋਈ ਨਾ, ਕਰ ਲੈਂਦੇ ਉਹ ਵੀ ਗੱਲ ਕਰ ਲੈਂਦੇ। ਹੁਣ ਇੱਥੇ ਬਹੁਤ ਕਿਸਾਨ ਨੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਸਾਡੇ ਕੋਲੇ ਆਉਂਦੇ ਨੇ ਤੇ ਆ ਕੇ ਸਾਨੂੰ ਕਹਿੰਦੇ ਨੇ ਵੀ ਸਾਡੀ ਵੀ ਹਨਾ ਬਿਜਾਈ ਕਰ ਦਿਓ, ਕਿਉਂਕਿ ਆਪਣੇ ਬਹੁਤ ਸਾਰੇ ਪਿੰਡ ਆ ਜਿੱਥੇ ਕੋਈ ਸੇਵਾ ਕਰਨ ਆਇਆ ਹੀ ਨਹੀਂਗਾ। ਉਹ ਹਜੇ ਵੀ ਵਿਚਾਰੇ ਵੇਟ ਕਰ ਰਹੇ ਆ, ਇੰਤਜ਼ਾਰ ਕਰ ਰਹੇ ਆ ਵੀ ਕੋਈ ਆਊਗਾ, ਸਾਡੀ ਬਿਜਾਈ ਕਰਾਊਗਾ। ਤੇ ਸਾਡੀ ਬੇਨਤੀ ਆ ਉਹਨਾਂ ਵੀਰਾਂ ਨੂੰ ਜਿਹੜੇ ਕਰ ਸਕਦੇ ਨੇ, ਇੱਥੇ ਆ ਕੇ ਹੁਣ ਲੋਕਾਂ ਦੀ ਆਪਾਂ ਮਦਦ ਕਰੀਏ, ਕਿਉਂਕਿ ਜਦੋਂ ਹੜ੍ਹ ਆਏ ਸੀ ਨਾ, ਉਦੋਂ ਆਪਾਂ ਬਹੁਤ ਮਦਦ ਕੀਤੀ, ਟਰਾਲੀਆਂ ਭਰ ਭਰ ਰਾਸ਼ਨ ਦੀਆਂ, ਦਵਾਈਆਂ ਦੀਆਂ, ਪਸ਼ੂਆਂ ਦੇ ਚਾਰੇ ਦੀਆਂ, ਕੋਈ ਕਸਰ ਨਹੀਂ ਛੱਡੀ, ਲੋੜ ਤੋਂ ਵੱਧ। ਪਰ ਅੱਜ ਹੁਣ ਇੱਥੇ ਲੋੜ ਆ। ਹੁਣ ਅਸੀਂ ਪਿਛਲੇ 3 ਦਿਨਾਂ ਤੋਂ ਬੇਨਤੀ ਕਰੀ ਜਾਂਦੇ ਆ ਵੀ ਸਾਨੂੰ DAP ਖਾਦ ਚਾਹੀਦੀ ਹੈ, ਸਾਨੂੰ ਉਹੀ ਨਹੀਂ ਮਿਲ ਰਹੀ। ਜੇ DAP ਨਹੀਂ ਮਿਲਦੀ ਤਾਂ ਇੱਕ ਹੋਰ ਹੁੰਦੀ ਹੈ 46-46 ਕਿਹੜੀ ਆ, ਉਹ ਮਿਲ ਜਾਵੇ, ਉਹ ਵੀ ਨਹੀਂ ਕੋਈ ਪਹੁੰਚਾ ਹੀ ਨਹੀਂ ਰਿਹਾ ਇੱਥੇ। ਹੁਣ ਅੱਜ ਅਸੀਂ ਇਹ ਕਿਹਾ, ਪਤਾ ਕੀਤਾ ਵੀ ਚਲੋ ਅਸੀਂ ਆਪ ਹੀ ਮੁੱਲ ਲੈ ਲੈਂਦੇ ਹਾਂ, ਵੀ ਜੇ ਕੋਈ ਹੋਰ ਨਹੀਂ ਮਦਦ ਕਰ ਰਿਹਾ ਆਪਾਂ ਮੁੱਲ ਲੈ ਲੈਂਦੇ ਹਾਂ, ਮੁੱਲ ਲੈ ਕੇ ਬੀਜੀਏ। ਹੁਣ ਇੱਥੇ ਤਾਂ ਲੋੜ ਅੱਜ 50 ਗੱਟੇ ਹੀ ਆ ਸਾਡੇ ਕੋਲੇ, 47 ਗੱਟੇ ਹੀ ਆ ਸਾਰੇ। ਜਿਹੜੇ ਮਨਦੀਪ ਸਿੰਘ ਜੀ ਆ ਗਏ, ਹੋਰ ਠੀਕ ਠਾਕ ਹੋ? ਹਾਂਜੀ, ਆਉਂਦੇ ਬਾਅਦ। ਇਹ ਸ਼ਕੂਰ ਤੋਂ ਨੇ ਗੁਰਧਿਆਨ ਸਿੰਘ, ਮਨਦੀਪ ਸਿੰਘ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਵਾਲੇ ਵੀਰ, ਇਹ ਵੀ ਨਾਲ ਜੁਟੇ ਹੋਏ ਨੇ ਉਸੇ ਦਿਨ ਤੋਂ, ਪਹਿਲੇ ਦਿਨ ਤੋਂ ਸਾਡੇ ਨਾਲ ਲੱਗੇ ਹੋਏ ਨੇ। ਤੇ ਅੱਜ ਬਿਜਾਈ ਸ਼ੁਰੂ ਹੋ ਗਈ ਆ। ਵਾਹਿਗੁਰੂ ਕਿਰਪਾ ਕਰਨ, ਜੇ ਇਹ ਸਾਰਾ ਕੁਝ ਸੁੱਖੀ ਸਾਂਦੀ ਹੋਈ ਜਾਂਦਾ ਤਾਂ 4 ਕੁ ਦਿਨਾਂ ਦੇ ਵਿੱਚ ਸਾਰਾ ਪਿੰਡ ਆ ਜਿਹੜਾ ਉਹ ਬੀਜਿਆ ਜਾਊਗਾ। ਤੇ ਜਿਵੇਂ 5 ਕੁ ਦਿਨਾਂ 'ਚ ਸਾਰੀ ਵਹਾਈ ਹੋ ਗਈ ਆ ਤੇ ਹੁਣ 4 ਕੁ ਦਿਨਾਂ ਦੇ ਵਿੱਚ ਇਹ ਬਿਜਾਈ ਹੋ ਜਾਊਗੀ। ਉਹਨਾਂ ਸੁਪਰ ਸੀਡਰ ਨਾਲ ਬਿਜਾਈ ਸ਼ੁਰੂ ਕਰਤੀ ਹੈ। ਇੱਧਰ ਦੇਖੋ, 2 ਸੁਪਰ ਸੀਡਰ ਆਹ ਖੇਤ ਦੇ ਵਿੱਚ ਲੱਗ ਗਏ ਆ। ਤੇ ਇਹ ਬੜੀ ਵਧੀਆ ਮਸ਼ੀਨ ਆ ਜਿਹੜੀ ਕਿਸਾਨਾਂ ਨੂੰ ਹੁਣ ਪਿਛਲੇ 5-4 ਸਾਲਾਂ ਤੋਂ ਮਿਲੀ ਆ। ਪਹਿਲਾਂ ਤਾਂ ਮਸ਼ੀਨਾਂ ਇਹਨਾਂ ਨਾਲ ਹੀ ਕਰਦੇ ਹੁੰਦੇ ਸੀ ਸਾਰਾ, ਹੁਣ ਇਹਦੇ ਵਿੱਚ ਹੀ ਮਤਲਬ ਕਹਿ ਦਈਏ ਮੂਹਰੇ ਰੂਟਾਵੀਟਰ ਲੱਗਿਆ ਹੋਇਆ, ਵਿੱਚ ਹੀ ਬਿਜਾਈ ਆ ਔਰ ਵਿੱਚ ਹੀ ਪਿੱਛੇ ਸੁਹਾਗਾ ਵਾ ਨਾਲ, ਸਾਰਾ ਕੁਝ ਇਹਨੇ ਨਾਲ ਦੀ ਨਾਲ ਹੀ ਕਰੀ ਜਾਣਾ। ਔਰ ਬੜੀ ਵਧੀਆ ਤਰੀਕੇ ਨਾਲ ਸਮੂਥਲੀ ਇਹ ਕੰਮ ਹੁੰਦਾ। ਤੇ ਜਿਹੜੀਆਂ ਦੂਜੀਆਂ ਮਸ਼ੀਨਾਂ ਉਹ ਤੁਸੀਂ ਦੇਖਦੇ ਹੋ ਉੱਧਰ ਨੂੰ ਨਿਕਲ ਚੁੱਕੀਆਂ ਸਾਡੀਆਂ। ਇਹਨਾਂ ਖੇਤਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰਨ, ਆਉਣ ਵਾਲੇ 20-25 ਦਿਨਾਂ ਬਾਅਦ ਹਰਿਆਲੀ ਹੋਈ ਹਰਿਆਲੀ ਨਜ਼ਰ ਆਵੇ, ਕਿਉਂਕਿ 20-25 ਦਿਨਾਂ 'ਚ ਕਣਕ ਨੇ ਵਾਹਵਾ ਵਧੀਆ ਨਿਕਲ ਆਉਣਾ ਤੇ ਇਹ ਖੇਤ ਹਰੇ ਭਰੇ ਹੋ ਜਾਣਗੇ। ਔਰ ਦੂਸਰੀ ਗੱਲ ਆ ਵੀ ਅੱਜ ਤੋਂ ਜਦੋਂ 4-5 ਮਹੀਨਿਆਂ ਬਾਅਦ ਇਹ ਕਣਕ ਵੱਢੀ ਜਾਊਗੀ, ਇਹਦਾ ਚੰਗਾ ਝਾੜ ਹੋਵੇ। ਇਹ ਕਿਸਾਨ ਵੀਰ ਸਾਡੇ ਜਿਨ੍ਹਾਂ ਦੇ ਘਰਾਂ 'ਚ ਮਾਤਮ ਵਰਗੇ ਮਾਹੌਲ ਹੋ ਗਏ ਸੀ, ਉਸ ਘਰਾਂ 'ਚ ਖੁਸ਼ੀਆਂ ਆਉਣ। ਇਹ ਸਰਪੰਚ ਆ ਇਸ ਪਿੰਡ ਦੇ ਮੌਜੂਦਾ ਤਾਰ ਸਿੰਘ, ਤੇ ਇਹ ਵੀ ਬਹੁਤ ਸਾਥ ਦੇ ਰਹੇ ਨੇ ਸਾਡਾ, ਨਾਲ ਹੀ ਨੇ ਉਸੇ ਦਿਨ ਤੋਂ। ਔਰ ਪਿੰਡ ਦੇ ਪਤਵੰਤੇ ਸੱਜਣ ਸਾਰੇ ਜਿੰਨੇ ਵੀ ਵੀਰ ਨੇ ਇੱਥੇ, ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਸਾਰਿਆਂ ਨੇ ਇਕਜੁੱਟ ਹੋ ਕੇ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਊਚ ਨੀਚ ਨਹੀਂ, ਸਾਰਿਆਂ ਨੇ ਰਲ ਕੇ ਸਹਿਯੋਗ ਕੀਤਾ। ਤੇ ਅਸੀਂ ਵੀ ਆਪਣੇ ਵੱਲੋਂ ਜੋ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ, ਵਾਹਿਗੁਰੂ ਦੀ ਮਿਹਰ ਨਾਲ ਲੱਗੇ ਹੋਏ ਹਾਂ। ਐਸੀ ਜ਼ਰੂਰਤ ਨਾ ਪਵੇ ਕਦੇ ਕਿਸੇ ਨੂੰ, ਐਸੇ ਹਾਲਾਤ ਨਾ ਕਦੇ ਕਿਸੇ ਦੇ ਬਣਨ ਜਿੱਦਾਂ ਦੇ ਇਸ ਇਲਾਕੇ ਦੇ ਵਿੱਚ ਹੋਇਆ। ਤੁਸੀਂ ਦੇਖਿਆ ਵੀ ਉਧਰੋਂ ਅਜਨਾਲੇ ਸਾਈਡ ਤੋਂ ਲੈ ਕੇ ਗੁਰਦਾਸਪੁਰ ਚੋਂ, ਜਿੱਥੇ ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਇੱਧਰ ਫਾਜ਼ਿਲਕਾ ਤੱਕਰ ਬਹੁਤ ਬਰਬਾਦੀ ਹੋਈ ਆ, ਹੜ੍ਹਾਂ ਨੇ ਬਹੁਤ ਬਰਬਾਦੀ ਕੀਤੀ। ਜਿੰਨਾ ਪਾਣੀ ਪਹਾੜਾਂ ਦਾ ਉੱਪਰੋਂ ਆਇਆ ਸੀਗਾ ਉਹ ਸਾਰਾ ਇਸ ਤਰੀਕੇ ਨਾਲ ਛੱਡਿਆ ਗਿਆ। ਮਿਸਮੈਨੇਜ ਦੇ ਜਿਹੜੀ ਹੋਈ ਆ, ਉਹਨੂੰ ਬੰਨ੍ਹ ਖੋਲ੍ਹਣ ਵਾਲੀ, ਉਹਨੇ ਵੀ ਬਹੁਤ ਨੁਕਸਾਨ ਪਹੁੰਚਾਇਆ। ਤੇ ਉਹਦੇ ਕਰਕੇ ਫਿਰ ਪਾਣੀ ਇੱਕਦਮ ਇੰਨਾ ਆ ਗਿਆ ਵੀ ਪਿੰਡਾਂ ਦੇ ਪਿੰਡ ਰੁੜ ਗਏ ਔਰ ਜ਼ਮੀਨਾਂ ਤਾਂ ਮਤਲਬ ਪਾਣੀ ਦੇ ਨਾਲ ਇੱਦਾਂ ਭਰ ਗਈਆਂ ਜਿਵੇਂ ਸਮੁੰਦਰ ਬਣ ਗਿਆ ਹੋਵੇ, ਤੇ ਫਸਲਾਂ ਤਾਂ ਫਿਰ ਬਿਲਕੁਲ ਬਰਬਾਦ ਹੀ ਹੋ ਗਈਆਂ ਸੀ। ਤੇ ਇਹ ਸਾਰਾ ਕੁਝ ਹੁਣ ਦੁਬਾਰਾ ਜ਼ੀਰੋ ਤੋਂ ਸਟਾਰਟ ਕਰਨ ਲੱਗਿਆ। ਇਹ ਪਿੰਡ ਨਵੀਂ ਗੱਟੀ ਰਾਜੋਕੇ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਪੈਂਦਾ। ਤੁਹਾਡੇ ਬਾਰਡਰ ਦੇ ਵਿੱਚ ਉਧਰਲੇ ਪਾਸੇ ਵੀ ਇਲਾਕੇ ਜ਼ਮੀਨ ਆ, ਤਾਰੋਂ ਪਾਰ ਵੀ ਹੈ ਨਾ?
ਹਾਂਜੀ ਹਾਂਜੀ, ਹੈਗੀ ਹੈ ਜ਼ਮੀਨ, ਹੈਗੀ ਹੈ ਥੋੜ੍ਹੀ ਥੋੜ੍ਹੀ ਜ਼ਮੀਨ।
ਹਾਂ, ਉਧਰ ਵੀ ਤਾਰੋਂ ਪਾਰ ਵੀ ਇਹਨਾਂ ਦੀਆਂ ਜ਼ਮੀਨਾਂ ਵਾ। ਤੇ ਇੱਥੇ ਆਲੇ ਦੁਆਲੇ ਸਾਰੇ ਮਿਲਟਰੀ ਬੈਠੀ ਆ, ਫੌਜ ਬੈਠੀ ਆ, ਜਾਣੀ ਚਿੜੀ ਨਹੀਂ ਫਰਕਣ ਦਿੰਦੇ ਉਹ। ਜਦੋਂ ਅਸੀਂ ਆਉਂਦੇ ਆ, ਚਾਹੇ ਪੰਜ ਗੇੜੇ ਲੱਗ ਜਾਣ, ਉਹਨਾਂ ਨੇ ਪੰਜੇ ਵਾਰੀ ਚੈੱਕ ਕਰਨਾ, ਤੇ ਜਦੋਂ ਅਸੀਂ ਜਾਂਦੇ ਹਾਂ ਉਦੋਂ ਵੀ ਉਹਨਾਂ ਨੇ ਪੰਜੇ ਵਾਰੀ, ਜੇ ਪੰਜ ਗੇੜੇ ਲੱਗਦੇ ਤਾਂ ਚੈੱਕ ਕਰਨਾ ਹੀ ਕਰਨਾ। ਬੜੀ ਮੁਸਤੈਦੀ ਦੇ ਨਾਲ ਇਸ ਇਲਾਕੇ ਦੇ ਵਿੱਚ ਉਹ ਖਿਆਲ ਰੱਖਦੇ ਆ, ਕਿਉਂਕਿ ਇਹ ਇਲਾਕਿਆਂ ਦੇ ਵਿੱਚ ਪਾਕਿਸਤਾਨ ਵਾਲੇ ਵੱਲੋਂ ਵੀ ਬੜੀਆਂ ਇਹੋ ਜਿਹੀਆਂ ਕੀਤੀਆਂ ਜਾਂਦੀਆਂ ਚੀਜ਼ਾਂ, ਉੱਧਰੋਂ ਡਰੋਨ ਰਾਹੀਂ ਕੁਝ ਗਲਤ ਚੀਜ਼ਾਂ ਸੁੱਟ ਦਿੱਤੀਆਂ ਜਾਂਦੀਆਂ ਇੱਧਰ, ਤੇ ਉਹ ਵੀ ਨਿਗਰਾਨੀ ਸਾਰੀ ਫੌਜ ਵੱਲੋਂ ਰੱਖੀ ਜਾਂਦੀ ਹੈ। ਤੇ ਪਰ ਇਹ ਜਿਹੜੇ ਕਿਸਾਨ ਨੇ, ਇਹ ਬੜੇ ਜ਼ਰੂਰਤਮੰਦ ਤੇ ਛੋਟੇ ਕਿਸਾਨ ਨੇ। ਇਹਨਾਂ ਕੋਲੇ ਛੋਟੀ ਥੋੜ੍ਹੀ ਥੋੜ੍ਹੀ ਜ਼ਮੀਨ ਆ, 4-4 5-5 ਏਕੜ
ਜ਼ਮੀਨ ਵੀ ਕੱਚੀ ਹੈ ਜੀ।
ਕੱਚੀ ਜ਼ਮੀਨ ਆ। ਇਹ ਵੀ ਦੱਸਿਆ ਪਹਿਲਾਂ ਵੀ ਗਰਦੌਰੀਆਂ ਵੀ ਇਹਨਾਂ ਦੇ ਨਾਂ ਤੇ ਨਹੀਂ ਹੈਗੀਆਂ। ਚਲੋ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਦੂਸਰੇ ਵੀਰਾਂ ਨੂੰ ਬੇਨਤੀ ਆ, ਆਲੇ ਦੁਆਲੇ ਹੋਰ ਪਿੰਡਾਂ 'ਚ ਭਾਈ ਆ ਕੇ ਹੁਣ ਮਦਦ ਕਰੋ। ਸਾਡੇ ਕੋਲ ਜਿੰਨੀ ਕੁ ਹੈਸੀਅਤ ਸੀ, ਅਸੀਂ ਇੱਕ ਪਿੰਡ ਦੀ ਸੇਵਾ ਲਈ ਹੈ, 300 ਏਕੜ ਜ਼ਮੀਨ ਵਾਹ ਕੇ ਬੀਜ ਕੇ ਜਾ ਰਹੇ ਹਾਂ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਅੱਗੋਂ ਵੀ ਹੋਰ ਸੇਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ।